ਜਦੋਂ ਇਹ ਸਾਡੇ ਫਾਈਨਲ ਐਗਜ਼ਾਮ ਹੋਏ, ਉਸ ਤੋਂ ਬਾਅਦ ਇਹਨਾਂ ਨੇ ਸਾਨੂੰ ਦੱਸਤਾ ਕਿ ਤੁਹਾਡਾ ਕਾਲਜ ਕਲੋਜ਼ਰ ਪਾ ਰਿਹਾ ਹੈ। ਸਾਨੂੰ ਹੁਣ ਢਾਈ ਮੰਥ ਤੋਂ ਹੁਣ ਅਸੀਂ ਘਰੇ ਬੈਠੇ, ਸਾਡਾ ਕੁਝ ਵੀ ਨਹੀਂ ਹੱਲ ਕੀਤਾ ਇਹਨਾਂ ਨੇ। ਜਦੋਂ ਵੀ ਹੁਣ ਫੋਨ ਕਰਦੇ ਹਾਂ ਅਸੀਂ ਕਾਲਜ ਵਾਲਿਆਂ ਨੂੰ ਪੁੱਛਣ ਵਾਸਤੇ ਤੇ ਕੀ ਬਣਿਆ ਕਾਲਜ ਦਾ, ਕਹਿ ਦਿੰਦੇ ਆ ਹਜੇ ਪ੍ਰੋਸੈਸਿੰਗ 'ਚ ਹੈ, ਸਾਈਨ ਨਹੀਂ ਹੋਏ।
ਫੀਸਾਂ ਕਿੰਨੀਆਂ ਕੁ ਲੈ ਚੁੱਕੇ ਨੇ ਤੁਹਾਡੇ ਤੋਂ?
ਸਰ, ਇਹਨਾਂ ਨੇ ਸਾਡੇ ਤੋਂ ਫਸਟ ਈਅਰ, ਸੈਕੰਡ ਈਅਰ ਤੇ ਥਰਡ ਈਅਰ ਪੰਜਾਹ ਹਜ਼ਾਰ ਸਰ ਫੀਸ ਹੈਗੀ ਇਹਨਾਂ ਦੀ।
ਜਦੋਂ ਇਹ ਸਾਡੇ ਫਾਈਨਲ ਐਗਜ਼ਾਮ ਹੋਏ, ਉਸ ਤੋਂ ਬਾਅਦ ਇਹਨਾਂ ਨੇ ਸਾਨੂੰ ਦੱਸਤਾ ਕਿ ਤੁਹਾਡਾ ਕਾਲਜ ਕਲੋਜ਼ਰ ਪਾ ਰਿਹਾ ਹੈ। ਚਲੋ ਵਧੀਆ ਗੱਲ ਹੈ, ਇਹਨਾਂ ਨੇ ਸਾਨੂੰ ਪਹਿਲਾਂ ਇਨਫੋਰਮ ਕੀਤਾ। ਸਾਨੂੰ ਲੱਗਾ ਕਿ ਜਲਦੀ ਜਲਦੀ ਹੋ ਸਕੇ ਕਿ ਪ੍ਰੋਸੈਸ ਜਲਦੀ ਹੋ ਜਾਏਗਾ, ਸ਼ਿਫਟਿੰਗ ਕਰਾ ਦੇਣਗੇ। ਸਾਨੂੰ ਹੁਣ ਢਾਈ ਮੰਥ ਤੋਂ ਹੁਣ ਅਸੀਂ ਘਰੇ ਬੈਠੇ, ਸਾਡਾ ਕੁਝ ਵੀ ਨਹੀਂ ਹੱਲ ਕੀਤਾ ਇਹਨਾਂ ਨੇ। ਜਦੋਂ ਵੀ ਹੁਣ ਫੋਨ ਕਰਦੇ ਹਾਂ ਅਸੀਂ ਕਾਲਜ ਵਾਲਿਆਂ ਨੂੰ ਪੁੱਛਣ ਵਾਸਤੇ ਤੇ ਕੀ ਬਣਿਆ ਕਾਲਜ ਦਾ, ਕਹਿ ਦਿੰਦੇ ਆ ਹਜੇ ਪ੍ਰੋਸੈਸਿੰਗ 'ਚ ਹੈ, ਸਾਈਨ ਨਹੀਂ ਹੋਏ, ਅ, ਸਰਕਾਰੀ ਆਫਿਸ 'ਚ ਫਾਈਲ ਪਈ ਹੈ, ਪੁੱਛਦੇ ਆ ਕੀ ਬਣਿਆ। ਜਦੋਂ ਫੋਨ ਕਰੋ ਉਹਦੀ ਫਿਰ ਕੁਛ ਹੱਲ ਨਹੀਂ ਇਹਦਾ ਕੱਢਿਆ ਉਹਨਾਂ ਨੇ।
ਤੁਹਾਨੂੰ ਕਿਹਾ ਸੀ ਕਿ ਕਿਸੇ ਹੋਰ ਕਾਲਜ 'ਚ ਸ਼ਿਫਟ ਕਰਾਂਗੇ?
ਹਾਂਜੀ, ਉਹਨਾਂ ਨੇ ਸ਼ਿਫਟਿੰਗ ਦਾ ਸਾਨੂੰ ਕਿਹਾ ਹੋਇਆ, ਬਟ ਹਜੇ ਤੱਕ ਕੋਈ ਨਹੀਂ ਹੋਇਆ। ਸਾਡੀ ਅਟੈਂਡੈਂਸ ਵੀ ਸ਼ਾਰਟ ਹੋ ਰਹੀ ਹੈ, ਸਾਡੇ ਲੈਕਚਰ ਬਹੁਤ ਸ਼ਾਰਟ ਹੋ ਰਹੇ ਹੈ। ਅਸੀਂ ਵੀ ਮਤਲਬ ਘਰ ਬੈਠੇ ਵੀ ਸਾਨੂੰ ਫੀਲ ਨਹੀਂ ਆ ਰਿਹਾ ਕਿ ਅਸੀਂ ਕੋਈ ਹੈਗੇ ਸੀ ਡਾਕਟਰੀ ਲਾਈਨ 'ਚ। ਘਰ ਸਾਨੂੰ ਬੈਠੇ ਬਹੁਤ ਟਾਈਮ ਹੋ ਗਏ ਸਰ।
ਫੀਸਾਂ ਵਗੈਰਾ ਲਈਆਂ ਹੋਈਆਂ ਉਹਨਾਂ ਨੇ?
ਸਰ, ਫੁੱਲ ਫੀਸਾਂ ਅਸੀਂ ਸਾਰੀਆਂ ਪੇ ਕੀਤੀਆਂ। ਫਾਈਨਲ ਈਅਰ ਜਿਹੜਾ ਸਟਾਰਟਿੰਗ ਸੀ, ਇਹਦਾ ਹਜੇ ਕੋਈ ਹੱਲ ਨਹੀਂ ਹੋਇਆ। ਜਿੱਥੇ ਸ਼ਿਫਟਿੰਗ ਹੋਏਗੀ, ਉੱਥੇ ਹੀ ਫੀਸ ਪੇ ਹੋਏਗੀ ਫਿਰ।
ਕੀ ਆਂਦੇ ਹੋ ਜਦੋਂ ਉਹਨਾਂ ਨਾਲ ਗੱਲਬਾਤ ਕਰਦੇ ਹੋ, ਕੀ ਆਂਦੇ ਹੋ?
ਸਰ, ਉਹ ਇਹੀ ਕਹਿ ਰਹੇ ਕਿ ਅੱਜ ਹੋ ਜਾਏਗਾ, ਕੱਲ੍ਹ ਹੋ ਜਾਏਗਾ। ਜਦੋਂ ਵੀ ਫੋਨ ਕਰੋ, ਅੱਜ ਕੱਲ੍ਹ, ਅੱਜ ਕੱਲ੍ਹ। ਜਦੋਂ ਅਸੀਂ ਫਿਰ ਉਹਨੂੰ ਜਦੋਂ ਕੱਲ੍ਹ ਆਉਂਦਾ, ਫਿਰ ਉਹਨਾਂ ਨੂੰ ਫੋਨ ਕਰੀਏ, ਫਿਰ ਨੈਕਸਟ ਡੇ ਤੇ ਪੈਂਡਿੰਗ ਚਲਾ ਜਾਂਦਾ ਕੰਮ, ਕੁਛ ਨਹੀਂ ਹੋਇਆ।
ਅੱਜ ਯੂਨੀਵਰਸਿਟੀ ਆਏ ਸੀਗੇ, ਇੱਥੋਂ ਕੀ ਆਸ਼- ਆਸ਼ਵਾਸਨ?
ਸਰ, ਅੱਜ ਵੀ ਗੱਲ ਹੋਈ ਹੈ ਸੁਪਰਡੈਂਟ ਸਰ ਨਾਲ ਤੇ ਉਹ ਕਹਿ ਰਹੇ ਹੈ ਕਿ ਹੁਣ ਦੇਖੋ ਨੈਕਸਟ ਵੀਕ ਸਟਾਰਟ ਕਰਾਂਗੇ। ਜਦੋਂ ਇਹ ਹੁਣ ਸਟਾਰਟ ਕਰਨਗੇ, ਫਿਰ ਸਾਡਾ ਕੰਮ ਕਦੋਂ ਤੱਕ ਕਾਮਯਾਬ ਹੋਏਗਾ? ਕਦੋਂ ਤੱਕ ਮਤਲਬ ਮੁਕੰਮਲ ਕਰਨਗੇ ਕਿ ਅੱਜ ਹੋ ਜਾਏਗਾ, ਕੱਲ੍ਹ ਹੋ ਜਾਏਗਾ? ਇਹ ਤਾਂ ਬਹੁਤ ਟਾਈਮ ਲੱਗ ਰਿਹਾ। ਫਿਰ ਇਹ ਜਨਵਰੀ ਦਾ ਮਹੀਨਾ ਮੰਨ ਕੇ ਚਲੋ, ਫਿਰ ਸਾਰਾ ਲੰਘ ਜਾਏਗਾ। ਫਿਰ ਸਾਨੂੰ ਪੂਰੇ ਤਿੰਨ ਮੰਥ ਘਰੇ ਹੋ ਗਏ ਬੈਠੇ ਨੂੰ, ਫਿਰ ਫਰਵਰੀ ਸਟਾਰਟ ਹੋ ਜਾਏਗੀ। ਸਾਨੂੰ ਕੀ ਹੈ, ਕੀ ਹੌਸਲਾ ਕਿ ਇਹ ਕਰਾ ਦੇਣਗੇ?
ਸਰ, ਅਸੀਂ ਮਲੋਟ ਇੰਸਟੀਚਿਊਟ ਫਿਜ਼ੀਓਥੈਰੇਪੀ 'ਚ ਪੜ੍ਹਦੇ ਹਾਂ ਸਰ। ਸਾਡਾ ਫੋਰਥ ਈਅਰ ਹੈ ਸਰ, ਸਾਡਾ ਸ਼ੁਰੂ ਸ਼ੁਰੂ ਹੋ ਚੁੱਕਿਆ ਹੈ ਨਵੰਬਰ ਦਾ, ਅਤੇ ਸਾਡੇ ਥਰਡ ਈਅਰ ਦੇ ਫਾਈਨਲ ਪੇਪਰਾਂ ਤੋਂ ਪਹਿਲਾਂ ਇਹਨਾਂ ਨੇ ਸਾਨੂੰ ਕਿਹਾ ਸੀਗਾ ਕਿ ਤੁਹਾਡਾ ਕਾਲਜ ਅਸੀਂ ਬੰਦ ਕਰਨਾ ਅਤੇ ਤੁਹਾਨੂੰ ਜਦੋਂ ਪੇਪਰ ਤੁਹਾਡੇ ਹੋ ਗਏ, ਉਹਦੇ ਬਾਅਦ ਤੁਹਾਨੂੰ ਅਸੀਂ ਸ਼ਿਫਟ ਕਰ ਦਾਂਗੇ ਇਮੀਡੀਏਟਲੀ, ਜਦੋਂ ਤੁਹਾਡੇ ਪੇਪਰ ਕੰਪਲੀਟ ਹੋ ਗਏ। ਪਰ ਹੁਣ ਸਾਡਾ ਸਰ ਜਨਵਰੀ ਦਾ ਮਹੀਨਾ ਚੱਲੀ ਜਾਂਦਾ, ਦੋ ਮਹੀਨੇ ਸਾਡੇ ਟੱਪ ਗਏ, ਸਾਡਾ ਪੜ੍ਹਾਈ ਖਰਾਬ ਹੋ ਰਹੀ ਹੈ। ਇਹਨਾਂ ਨੇ ਸਾਨੂੰ ਸ਼ਿਫਟ ਵੀ ਨਹੀਂ ਕਦੇ ਕੀਤਾ ਅਤੇ ਹਜੇ ਤੀਕਰ ਕੋਈ ਅਪਡੇਟ ਨਹੀਂ ਚੰਗੀ ਤਰ੍ਹਾਂ ਦੇ ਰਹੇ ਨੇ। ਹਰ ਰੋਜ਼ ਇਹ ਲਾਰੇ ਲਾਉਂਦੇ ਨੇ ਕਿ ਅਸੀਂ ਕੱਲ੍ਹ ਕਰ ਦਾਂਗੇ, ਪਰਸੋਂ ਕਰ ਦਾਂਗੇ, ਪਰ ਹਜੇ ਤੀਕਰ ਕੋਈ ਵੀ ਕਾਰਵਾਈ ਨਹੀਂ ਇਹਨਾਂ ਨੇ ਸਾਨੂੰ ਦੱਸੀ ਕਿੰਨੀ ਫਾਈਲ ਦਾ ਪ੍ਰੋਸੈਸ ਪੂਰਾ ਹੋ ਚੁੱਕਿਆ ਹੈ।
ਕੋਰਸ ਦਾ ਕਿੰਨੇ ਕਿੰਨੇ ਪੈਸੇ, ਫੀਸਾਂ ਕਿੰਨੀਆਂ ਕੁ ਲੈ ਚੁੱਕੇ ਨੇ ਤੁਹਾਡੇ ਤੋਂ?
ਸਰ, ਇਹਨਾਂ ਨੇ ਸਾਡੇ ਤੋਂ ਫਸਟ ਈਅਰ, ਸੈਕੰਡ ਈਅਰ ਤੇ ਥਰਡ ਈਅਰ ਪੰਜਾਹ ਹਜ਼ਾਰ ਸਰ ਫੀਸ ਹੈਗੀ ਇਹਨਾਂ ਦੀ।
ਅ, sir a, Malout institute of physiotherapy ਆ, ਅ, ਮਲੋਟ ਖੁੱਲ੍ਹਿਆ ਹੋਇਆ। ਅ, ਉੱਥੇ ਮੇਰੀ ਬੇਟੀ ਪੜ੍ਹਦੀ ਹੈ ਜੀ, ਸੈਕੰਡ ਈਅਰ 'ਚ ਆ ਹੁਣ।
ਅ, ਉੱਥੇ ਕੀ ਹੋਇਆ ਜੀ, ਹੁਣ ਉਹਨਾਂ ਨੇ ਕਾਲਜ ਕਲੋਜ਼ ਕਰਕੇ ਹੁਣ ਉੱਥੇ ਅ, ਸਕੂਲ ਖੋਲ੍ਹਣ ਜਾ ਰਹੇ ਨੇ ਤੇ ਉਸ ਤੋਂ ਬਾਅਦ ਜਿਹੜੇ ਦਸ ਬਾਰਾਂ ਬੱਚੇ ਨੇ ਜੀ, ਉਹਨਾਂ ਦਾ ਜਿਹੜਾ ਭਵਿੱਖ ਹੈ ਉਹ ਮਤਲਬ ਐਂ ਸਮਝ ਲਓ ਕਿ ਉਹ ਨਾ ਉੱਧਰ ਦੇ ਨਾ ਉੱਧਰ ਦੇ, ਕੁਝ ਵੀ ਦੱਸਿਆ ਨਹੀਂ ਜਾ ਰਿਹਾ ਤੇ ਬੱਚੇ ਢਾਈ ਮਹੀਨਿਆਂ ਤੋਂ ਘਰ ਬੈਠੇ ਨੇ। ਤੇ ਸਾਨੂੰ ਇੱਥੋਂ ਪ੍ਰਸ਼ਾਸਨ ਨੂੰ, ਅਸੀਂ ਯੂਨੀਵਰਸਿਟੀ ਦੇ ਪ੍ਰਸ਼ਾਸਨ ਨੂੰ ਪੁੱਛ ਰਹੇ ਹਾਂ ਤਾਂ ਸਾਨੂੰ ਕੋਈ ਇਸ ਗੱਲ ਦੇ ਵਿੱਚ ਕੋਈ ਸ਼ੋਰਿਟੀ ਨਹੀਂ ਲੱਗ ਰਹੀ, ਕਿਉਂਕਿ ਇਹੀ ਕੁਝ ਇਹੀ ਲੈਂਗੁਏਜ ਜਿਹੜੀ ਉਹ ਕਾਲਜ ਵਾਲੇ ਬੋਲ ਰਹੇ ਨੇ ਕਿ ਫਾਈਲ ਗਈ ਹੋਈ ਹੈ, ਗਈ ਹੋਈ ਹੈ। ਅ- ਸਾਡੀ ਇਹ ਮੰਗ ਹੈ ਕਿ ਜਿਹੜੇ ਸਾਡੇ ਬੱਚੇ ਨੇ ਉਹਨਾਂ ਦੇ ਲੈਕਚਰ ਸ਼ਾਰਟ ਨਾ ਹੋ ਜਾਣ, ਤਾਂ ਉਹਨਾਂ ਦੀਆਂ ਕਲਾਸਿਸ ਦਾ ਕੋਈ ਨਾ ਕੋਈ ਪ੍ਰਬੰਧ ਕੀਤਾ ਜਾਵੇ ਜੀ।
ਇਹ ਕਾਲਜ ਨਵਾਂ ਹੀ ਸ਼ੁਰੂ ਹੋਇਆ ਸੀਗਾ, ਅੱਜ ਤੋਂ ਚਾਰ ਸਾਲ ਪਹਿਲਾਂ ਸ਼ੁਰੂ ਹੋਇਆ ਸੀਗਾ ਅਤੇ ਇੱਥੇ ਦੋ ਹਜ਼ਾਰ ਵੀਹ, ਇੱਕੀ ਅਤੇ ਬਾਈ ਇਹ ਤਿੰਨ ਬੈਚਾਂ ਦੀ ਐਡਮਿਸ਼ਨ ਹੋ ਚੁੱਕੀ ਹੈ। ਅਤੇ ਇਸ ਤੋਂ ਬਾਅਦ ਇਹ ਕਾਲਜ ਦੀ ਮੈਨੇਜਮੈਂਟ ਨੇ ਚਲਾਉਣ ਕਾਲਜ ਚਲਾਉਣ ਦੀ ਕੋਸ਼ਿਸ਼ ਕੀਤੀ ਹੈਗੀ ਹੈ, ਪਰ ਉਹਨਾਂ ਤੋਂ ਕਾਲਜ ਉਹ ਠੀਕ ਤਰੀਕੇ ਨਾਲ ਚਲਾ ਨਹੀਂ ਪਾਏ। ਸ਼ਾਇਦ ਉਹਨਾਂ ਦੇ ਕੋਈ ਆਪਣੇ ਕੋਈ ਕਾਰਨ ਹੋਣਗੇ ਜਿਹਦੇ ਕਰਕੇ ਉਹ ਇਸ ਚੀਜ਼ ਨੂੰ ਉਹਨਾਂ ਨੇ ਇਹ ਫੈਸਲਾ ਲਿਆ ਹੈਗਾ ਹੁਣ ਕਿ ਇਹ ਕਾਲਜ ਨੂੰ ਅਸੀਂ ਬੰਦ ਕਰਨਾ ਚਾਹੁੰਦੇ ਹਾਂ। ਤਾਂ ਉਹਨਾਂ ਨੇ ਰਿਕੁਐਸਟ ਪਾਈ ਹੈਗੀ ਹੈ ਯੂਨੀਵਰਸਿਟੀ ਨੂੰ ਕਿ ਜੀ ਇਹ ਅਸੀਂ ਕਾਲਜ ਬੰਦ ਕਰਨਾ ਚਾਹੁੰਦੇ ਹਾਂ ਔਰ ਜਿਹੜੇ ਬੱਚੇ ਇੱਥੇ ਆਲਰੇਡੀ ਜਿਹੜੇ ਪੜ੍ਹ ਰਹੇ ਹੈਗੇ ਆ, ਇਹਨਾਂ ਨੂੰ ਕਿਸੇ ਦੂਸਰੇ ਕਾਲਜਾਂ ਦੇ ਵਿੱਚ ਸ਼ਿਫਟ ਕਰ ਦਿੱਤਾ ਜਾਵੇ। ਹੁਣ ਕੋਈ ਵੀ ਜਦੋਂ ਕੋਈ ਕਾਲਜ ਸ਼ੁਰੂ ਹੁੰਦਾ ਹੈ ਜਾਂ ਕੋਈ ਬੰਦ ਹੁੰਦਾ ਹੈ ਜਿਹੜਾ ਕਿ ਹੈਲਥ ਕੇਅਰ ਦੇ ਰਿਲੇਟਡ ਹੈਗਾ ਆ, ਉਹਦੇ ਵਿੱਚ ਇਹ ਇਹ ਜ਼ਰੂਰੀ ਹੈ ਕਿ ਗੌਰਮੈਂਟ ਦੀ ਸਹਿਮਤੀ ਦੇ ਨਾਲ ਹੀ ਖੋਲ੍ਹਿਆ ਜਾਂਦਾ ਹੈ, ਗੌਰਮੈਂਟ ਤੋਂ ਪਰਮਿਸ਼ਨ ਲੈ ਕੇ ਖੋਲ੍ਹਿਆ ਜਾਂਦਾ ਔਰ ਗੌਰਮੈਂਟ ਦੀ ਗੌਰਮੈਂਟ ਦੀ ਸਹਿਮਤੀ ਦੇ ਨਾਲ ਹੀ ਬੰਦ ਕੀਤਾ ਜਾਂਦਾ। ਇੱਕ ਵਿੱਦਿਅਕ ਅਦਾਰਾ ਜਿਹੜਾ ਬੰਦ ਹੋਣਾ ਹੈਗਾ, ਉਹ ਆਪਣੇ ਆਪ ਦੇ ਵਿੱਚ ਇੱਕ ਮਤਲਬ ਮਹੱਤਵਪੂਰਨ ਇਵੈਂਟ ਹੈਗਾ ਆ ਔਰ ਇਹ ਗੌਰਮੈਂਟ ਤੋਂ ਇਸ ਕਰਕੇ ਸਾਨੂੰ ਨਾਲ ਨਾਲ ਉਹਨਾਂ ਨੂੰ ਲੈ ਕੇ ਚੱਲਣਾ ਪੈਂਦਾ। ਹਾਲਾਂਕਿ ਇਹ ਸਾਡੀ ਯੂਨੀਵਰਸਿਟੀ ਦਾ ਹੀ ਇਹ ਕਾਲਜ ਹੈ ਔਰ ਸਾਡੇ ਯੂਨੀਵਰਸਿਟੀ ਦੇ ਹੋਰ ਕਾਲਜਸ ਦੇ ਵਿੱਚ ਇਹ ਬੱਚਿਆਂ ਦੇ ਵਾਸਤੇ ਫੈਸਿਲਿਟੀਜ਼ ਹੈਗੀਆਂ ਆ, ਉੱਥੇ ਉਹਨਾਂ ਨੂੰ ਸ਼ਿਫਟ ਕਰ ਦਿੱਤਾ ਜਾਏਗਾ, ਪਰ ਇਹ ਸਾਰਾ ਪ੍ਰੋਸੀਜਰ ਕੰਪਲੀਟ ਕਰਨ ਨੂੰ ਥੋੜ੍ਹਾ ਟਾਈਮ ਲੱਗਦਾ। ਯੂਨੀਵਰਸਿਟੀ ਇਸ ਪ੍ਰੋਸੀਜਰ ਦੇ ਵਿੱਚ ਆਲਰੇਡੀ ਲੱਗੀ ਹੋਈ ਹੈ ਅਤੇ ਗੌਰਮੈਂਟ ਨੂੰ ਵੀ ਇੰਟੀਮੇਸ਼ਨ ਭੇਜ ਦਿੱਤੀ ਗਈ ਹੈ। ਗੌਰਮੈਂਟ ਵੀ ਆਪਣੇ ਲੈਵਲ ਦੇ ਉੱਤੇ ਜੋ ਉਹਨਾਂ ਦੇ ਵਾਸਤੇ ਉਚਿਤ ਹੈਗਾ ਉਹ ਕਰਨਾ ਚਾਹੁੰਦੇ ਨੇ, ਉਹ ਕਰ ਰਹੇ ਨੇ ਉਹ। ਅਤੇ ਇਹ ਬੜੀ ਜਲਦੀ ਹੀ ਇਹ ਬੱਚਿਆਂ ਦੇ ਵਾਸਤੇ ਇਹ ਦੂਸਰੇ ਕਾਲਜਾਂ ਦੇ ਵਿੱਚ ਸ਼ਿਫਟਿੰਗ ਕਰਕੇ ਪੜ੍ਹਾਈ ਦਾ ਇੰਤਜ਼ਾਮ ਬੜੀ ਜਲਦੀ ਕੀਤਾ ਜਾਏਗਾ।